ਫਰੀਦਕੋਟ ਦੇ MP ਸਰਬਜੀਤ ਸਿੰਘ ਖਾਲਸਾ ਅਕਸਰ ਤੁਸੀਂ ਵੇਖਿਆ ਜਿਵੇਂ ਚਰਚਾ ਦੇ ਵਿੱਚ ਰਹਿੰਦੇ ਆ। ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਤਾਂ ਬਹੁਤ ਹੀ ਵੱਡਾ ਡਟ ਕੇ ਯਾਨੀ ਉਹਨਾਂ ਨੇ ਇੱਕ ਮੁਕਾਬਲਾ ਹੀ ਕੀਤਾ ਸਰਕਾਰ ਦੇ ਨਾਲ। ਔਰ ਹੁਣ ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ, ਜਿਹੜੀ ਅੱਜ ਤੁਹਾਨੂੰ ਪੂਰੀ ਤਰ੍ਹਾਂ ਨਰੋਲ ਕਰ ਦੇਣੀ ਹੈ ਔਰ ਖਬਰ ਪੰਜਾਬ ਦੇ ਲੋਕਾਂ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ, ਕਿਉਂਕਿ ਦਰਅਸਲ ਡੋਡੇ ਤੇ ਭੁੱਕੀ ਇੱਕ ਟਰੱਕ ਯਾਨੀ ਭਰਿਆ ਹੋਇਆ ਫੜਿਆ ਜਾਣਾ ਔਰ ਮਾਲਕ ਦਾ ਖੁਲਾਸਾ ਕੀ ਹੈ, ਇੱਕ ਤਾਂ ਇਹ ਖਬਰ ਆ। ਦੂਜੀ ਖਬਰ ਜੈਪਾਲ ਭੁੱਲਰ, ਜਿਨ੍ਹਾਂ ਨੇ ਇੱਕ ਬਹੁਤ ਵੱਡੀ ਸੋਨੇ ਦੀ ਲੁੱਟ ਕੀਤੀ ਹੈ ਔਰ ਸੋਨੇ ਦੀ ਲੁੱਟ ਕੀਤੀ ਕਿਵੇਂ ਹੈ, ਮੈਂ ਇੱਕ ਦਿਨ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇਸ ਤੇ ਪੂਰੀ ਵੀਡੀਓ ਦੇ ਵਿੱਚ ਡਿਟੇਲ ਨਾਲ ਗੱਲ ਕਰਾਂਗੇ ਕਿ ਅਗਰ ਲੁੱਟ ਜਿਹੜੀ ਕੀਤੀ ਹੈ ਉਹ ਕਿਹੜੇ ਹਿਸਾਬ ਨਾਲ ਕੀਤੀ ਹੈ ਔਰ ਕਿਉਂ ਕੀਤੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੋ ਖਬਰਾਂ ਵੇਖਣ ਜਾ ਰਹੇ ਹੋ ਜਿਹੜੀਆਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦੇਣ ਵਾਲੀਆਂ ਨੇ। ਯਾਨੀ ਇੱਕ ਐਸਾ ਨੌਜਵਾਨ ਜੈਪਾਲ ਭੁੱਲਰ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ ਤੀਹ ਕਿਲੋ ਸੋਨੇ ਦੀ ਲੁੱਟ ਕਰ ਜਾਂਦਾ ਹੈ, ਔਰ ਦੂਜੀ ਖਬਰ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਦੇ ਕੋਲ ਭੁੱਕੀ ਦਾ ਬਹੁਤ ਵੱਡਾ ਯਾਨੀ ਇੱਕ ਟਰੱਕ ਫੜਿਆ ਜਾਣਾ ਬਹੁਤ ਵੱਡੀ ਗੱਲ ਹੈ। ਔਰ ਖਬਰ ਫੇਰ ਸਮਝ ਆਉਣੀ ਹੈ ਜੇਕਰ ਪੂਰੀ ਸੁਣੋਗੇ, ਕਿਉਂਕਿ ਪੰਜਾਬ ਦੇ ਲੋਕ ਕਈ ਕਮੈਂਟ ਕਰ ਦਿੰਦੇ ਆ ਬਿਨਾਂ ਸੁਣੇ ਤੋਂ। ਜਦੋਂ ਸਬੂਤ ਵੇਖੋਗੇ ਤੇ ਫਿਰ ਤੁਹਾਡੀਆਂ ਅੱਖਾਂ ਵੀ ਖੁੱਲ ਜਾਣਗੀਆਂ। ਅੱਜ ਤੁਹਾਨੂੰ ਮੈਂ ਉਹਦੇ ਟਰੱਕ ਦਾ ਜਿਹੜਾ ਮਾਲਕ ਹੈ ਉਹੀ ਦਿਖਾਉਣ ਜਾ ਰਿਹਾ, ਉਹਦੇ ਮੂੰਹੋਂ ਖੁਲਾਸਾ ਕੀ ਹੋ ਰਿਹਾ ਪਹਿਲਾਂ ਤਾਂ ਤੁਹਾਨੂੰ ਇਹੀ ਦਿਖਾਵਾਂਗੇ। ਔਰ ਸੋਨੇ ਦੀ ਲੁੱਟ ਪੰਜਾਬ ਦੇ ਅੰਦਰ ਜੈਪਾਲ ਭੁੱਲਰ ਨੇ ਤੀਹ ਕਿਲੋ ਸੋਨਾ ਕਿਵੇਂ ਲੁੱਟਿਆ, ਦਿਨ ਦਿਹਾੜੇ ਲੁੱਟਿਆ, ਤਾਂ ਫਿਰ ਇਹਦੇ ਉੱਤੇ ਬਹੁਤ ਵੱਡੇ ਸਵਾਲ ਉੱਠੇ। ਇਹੋ ਜਿਹਾ ਤੇਜ਼ ਦਿਮਾਗ, ਬਹੁਤ ਜ਼ਿਆਦਾ ਤੇਜ਼ ਦਰਾਰ ਦਿਮਾਗ ਦਾ ਸੀ ਜੈਪਾਲ ਭੁੱਲਰ, ਜਿਹੜਾ ਕਿ ਪੰਜਾਬ ਦੀ ਪੁਲਿਸ ਦੀ ਪਕੜ ਚੋਂ ਬੜੀ ਦੂਰ ਰਿਹਾ। ਔਰ ਕਿਹੜੀਆਂ ਖੂਬੀਆਂ ਸੀ ਜਿਹੜੀਆਂ ਨੇ ਉਹਨਾਂ ਨੂੰ ਬਚਾ ਕੇ ਰੱਖਿਆ। ਔਰ ਹੁਣ ਪਹਿਲੀ ਖਬਰ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਪੰਜਾਬ ਦੇ ਵਿੱਚ ਫਰੀਦਕੋਟ ਤੋਂ MP ਨੇ, ਤੁਸੀਂ ਸਾਰੇ ਜਾਣਦੇ ਹੋ, ਬਹੁਤ ਸਾਰੀਆਂ ਤੋਹਮਤਾਂ ਵੀ ਲੱਗਦੀਆਂ ਨੇ। ਪਰ ਹੁਣ ਜਿਹੜਾ ਇਹ ਟਰੱਕ ਦਾ ਮਾਲਕ ਹੈ, ਪੂਰੀ ਖਬਰ ਸੁਣ ਲਿਓ। ਇਹ ਟਰੱਕ ਦੇ ਮਾਲਕ ਨੇ ਖੁਲਾਸਾ ਕੀਤਾ, ਕਹਿੰਦਾ ਖਾਂਦਾ ਵੀ ਹੈ ਡੋਡੇ, ਭੁੱਕੀ ਘੋਲ ਕੇ ਖਾਂਦਾ ਵੀ ਹੈ ਯਾਨੀ, ਔਰ ਇਹ ਵੇਚਦਾ ਵੀ ਹੈ। ਕਹਿੰਦਾ ਭੁੱਕੀ ਤੇ ਡੋਡੇ ਖਾਂਦਾ ਵੀ ਹੈ ਤਾਂ ਉਹਨਾਂ ਨੂੰ ਵੇਚਦਾ ਵੀ ਹੈ ਵੱਡੀ ਮਾਤਰਾ ਦੇ ਵਿੱਚ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਪੰਜਾਬ ਕੋਲੇ ਵਾਧੂ ਪਾਣੀ ਨਹੀਂ ਹੈਗਾ, ਉਦਾਂ ਜੇ ਕਿਸੇ ਨੇ ਭੁੱਕੀ ਘੋਲ ਕੇ ਖਾਣੀ ਹੋਵੇ ਤਾਂ ਪਾਣੀ ਮਿਲ ਸਕਦਾ ਹੈ। ਉਹਦੇ ਲੱਛਣ ਇਦਾਂ ਸੀ ਜਦੋਂ ਬੋਲ ਰਿਹਾ ਸੀ, ਮੈਂ ਤਾਂ ਕਹਿ ਰਿਹਾ। ਔਰ ਇੱਥੇ ਲੋਕਾਂ ਨੇ ਕਮੈਂਟ ਕੀਤੇ। ਇੱਕ ਸੱਜਣ ਨੇ ਜਰਮਨ ਤੋਂ ਮੈਨੂੰ ਉਹਦੀ ਕਲਿੱਪ ਭੇਜੀ, ਕਹਿੰਦਾ ਜੀ ਆਹ ਸੁਣ ਕੇ ਦੇਖਿਓ।
ਉਹਦੇ ਵਿੱਚ ਕੀ ਕਹਿ ਰਿਹਾ ਹੈ? ਪੱਤਰਕਾਰ ਸਵਾਲ ਕਰਦਾ, ਕਹਿੰਦਾ ਤੁਸੀਂ ਘਰੇ ਡੋਡੇ ਪੀਂਹਦੇ ਹੁੰਦੇ ਸੀ? ਨਹੀਂ ਨਹੀਂ ਨਹੀਂ, ਕਹਿੰਦਾ ਉਹ ਤਾਂ ਉਦਾਂ ਪਰੇ ਘਰੇ ਪਏ ਸੀ ਰਸੋਈ ਵਿੱਚ, ਕਿਸੇ ਨੇ ਧਰ ਗਿਆ ਕੋਈ, ਏਦਾਂ ਮੇਰੇ ਤੇ ਇਲਜ਼ਾਮ ਲੱਗ ਗਿਆ। ਇਹ ਉਹ ਕਹਿ ਰਿਹਾ ਉਹਦੇ ਵਿੱਚ। ਅੱਛਾ, ਜਦੋਂ ਮੈਂ ਇਹ ਆਡੀਓ ਵੀਡੀਓ ਸੁਣੀ ਨਾ, ਉਦੋਂ ਮੈਂ ਇੱਕ ਸੱਜਣ ਨੂੰ ਫੋਨ ਕੀਤਾ ਚੰਡੀਗੜ੍ਹ, ਉਹ ਇਹਦਾ ਕਲਾਸ ਫੈਲੋ ਰਿਹਾ। ਉਹ ਕਹਿੰਦਾ ਜੀ ਡੋਡੇ ਘਰੇ ਇਕੱਲੇ ਪਏ ਨਹੀਂ ਹੁੰਦੇ ਸੀ, ਇਹਨੇ ਉਸ ਵਕਤ ਡੋਡੇ ਵੇਚੇ ਵੀ ਹੈ, ਯਾਨੀ ਕਿ ਭੁੱਕੀ ਵੇਚੀ ਵੀ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਅੱਛਾ, ਇਹਦੇ ਨਾ ਕੁਝ ਬੰਦੇ ਐ ਜਿਹੜੇ ਮੈਨੂੰ ਫੋਨ ਕਰਦੇ ਹੁੰਦੇ ਆ, ਉਹ ਕਹਿੰਦੇ ਗਿਆਨੀ ਜੀ ਤੁਸੀਂ ਇੰਨਾ ਨਾ ਬੋਲਿਆ ਕਰੋ, MP ਸਾਹਿਬ ਨੇ ਮੌਕੇ ਤੇ।
ਤਾਂ ਪੰਜਾਬ ਵਾਲਿਓ, ਜਿਹੜੇ ਬੰਦੇ ਦੀ ਆਵਾਜ਼ ਸੁਣੀ ਹੈ, ਗੋਲਕ ਚੋਰ ਮਾਨਸਾ ਜ਼ਿਲ੍ਹੇ ਦਾ, ਵੈਸੇ ਦੱਸਦਾ ਤਾਂ ਇਹ ਜ਼ਿਲ੍ਹਾ ਆਪਦਾ ਬਰਨਾਲਾ, ਇਹ ਉਹੀ ਗੋਲਕ ਚੋਰ ਕਹਿੰਦਾ ਡੋਡੇ ਖਾਂਦਾ ਵੀ ਹੈ। ਮਕਸਦ ਤੁਹਾਨੂੰ ਪਹਿਲਾਂ ਮੇਰੀ ਖਬਰ ਐਸੀ ਹੁੰਦੀ ਹੈ, ਜਿਹੜੇ ਭਰਾ ਸਾਡੇ ਸੁਣਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਜਨਤਾ ਤੱਕ ਆਵਾਜ਼ ਪਹੁੰਚਾਉਣ ਦਾ ਕੋਈ ਜਰੀਆ ਹੋਣਾ ਚਾਹੀਦਾ, ਜਿਹੜੀ ਕਿ ਸਾਡੇ ਪੰਜਾਬੀਆਂ ਤੱਕ ਸਾਡੀ ਆਵਾਜ਼ ਚਲੀ ਜਾਵੇ ਔਰ ਸਾਰੇ ਹੀ ਪੰਜਾਬੀਆਂ ਨੂੰ ਸਮਝ ਆ ਜੇ। ਇਸ ਗੋਲਕ ਚੋਰ ਨੇ ਦਾਅਵਾ ਕਰ ਦਿੱਤਾ, ਕਹਿੰਦਾ ਵੀ ਉਹ ਵੇਚਦਾ ਵੀ ਹੈ ਔਰ ਖਾਂਦਾ ਵੀ ਹੈ। ਸਰਬਜੀਤ ਸਿੰਘ ਖਾਲਸਾ, ਇਹਨੂੰ ਮੈਂ ਟਰੱਕ ਦਾ ਮਾਲਕ ਕਹਿ ਕੇ ਇਹਦਾ ਨਾਮ ਦਿੱਤਾ ਆ ਗੋਲਕ ਚੋਰ ਨੂੰ, ਇਹ ਟਰੱਕ ਦਾ ਮਾਲਕ ਹੈ। ਤਾਂ ਦੇਖੋ ਹੁਣ ਇਹ ਜਿਹਾ ਗੰਦਾ ਕਤੀੜ ਹੈ ਇਹ ਸਿਰੇ ਦਾ ਬਹੁਤ ਵੱਡਾ, ਯਾਨੀ ਪੰਜਾਬ ਦੇ ਅੰਦਰ ਜਿੰਨਾ ਵੀ ਇਹਨੇ ਜ਼ੁਲਮ ਹੀ ਕੀਤਾ, ਜਿੰਨਾ ਕੀਤਾ, ਯਾਨੀ ਸਿੱਖੀ ਦੇ ਵਿਰੁੱਧ ਬੋਲਦਾ। ਇਸ ਕਰਕੇ ਹੀ ਰੱਬ ਨੇ ਇਹਨੂੰ ਆਪਦੀ ਰਜ਼ਾ ਦੇ ਵਿੱਚ ਉੱਥੇ ਹੀ ਬਿਠਾਇਆ ਹੋਇਆ ਜਿੱਥੇ ਇਹਨੂੰ ਹੋਣਾ ਚਾਹੀਦਾ। ਔਰ ਜੈਪਾਲ ਭੁੱਲਰ ਦੀ ਕਹਾਣੀ ਹੈ ਜਿਹੜੀ, ਉਹ ਵੀ ਬੜੀ ਦਿਲਚਸਪ ਹੈ। ਜੈਪਾਲ ਭੁੱਲਰ ਚਾਰ ਯਾਨੀ ਤਿੰਨ ਸਾਥੀ ਨਾਲ ਹੁੰਦੇ ਨੇ। ਦਿਨ ਦਿਹਾੜੇ ਇੱਕ ਪਲਾਨ ਬਣਦਾ ਕਿ ਆਪਾਂ ਕੈਸ਼ ਲੁੱਟਣੀ ਹੈ, ਤਾਂ ਉਸ ਤੋਂ ਬਾਅਦ ਪਲਾਨ ਬਦਲ ਜਾਂਦਾ ਕਿ ਗੋਲਡ ਲੁੱਟਣਾ। ਉਸ ਤੋਂ ਬਾਅਦ ਰੈਕੀ ਸ਼ੁਰੂ ਹੁੰਦੀ ਹੈ ਇੱਕ, ਜਿੱਥੇ ਲਾਉਣ ਵਾਲੇ ਗੋਲਡ ਧਰਦੇ ਨੇ। ਉਸ ਬੈਂਕ ਦੇ ਵਿੱਚ ਸਿਰਫ ਚਾਰ ਮੁਲਾਜ਼ਮ, ਉਹਨਾਂ ਦੇ ਵਿੱਚੋਂ ਦੋ ਔਰਤਾਂ ਔਰ ਦੋ ਬੰਦੇ ਔਰ ਇੱਕ ਗਨਮੈਨ। ਉਹਨਾਂ ਨੂੰ ਪਤਾ ਵੀ ਲੱਗ ਗਿਆ ਵੀ ਇਹ ਗਨਮੈਨ ਹੈ ਇੱਕ, ਸਿਰਫ ਇੱਕ ਗਨਮੈਨ ਸੀ ਉਸ ਬੈਂਕ ਦੇ ਵਿੱਚ। ਔਰ ਫਿਰ ਇਹਨਾਂ ਨੇ ਟਾਰਗੇਟ ਲਾਇਆ ਉਸੇ ਬੈਂਕ ਦਾ ਕਿ ਇਸੇ ਨੂੰ ਹੀ ਲੁੱਟਣਾ, ਗੋਲਡ ਲੁੱਟਣਾ, ਕੱਲਾ ਪੈਸਾ ਵੀ ਨਹੀਂ ਲੁੱਟਣਾ, ਨਗਦੀ ਨਹੀਂ ਲੁੱਟਣੀ। ਔਰ ਉਹ ਰੋਡ ਦੇ ਉੱਤੇ ਬੈਂਕ ਸੀ। ਔਰ ਜਦੋਂ ਫਿਰ ਇਹ ਪਲਾਨ ਬਣਦਾ, ਚਾਰਾਂ ਕੋਲ ਉਹਨਾਂ ਕੋਲ ਪਿਸਤਲ ਹੁੰਦੇ ਨੇ, ਤਾਂ ਫਿਰ ਉਹ ਉੱਥੇ ਦਾਖਲ ਹੁੰਦੇ, ਕਿਸੇ ਪਿੰਡ ਵਿੱਚੋਂ ਜਾਂਦੇ ਆ ਔਰ ਗੱਲ ਤੈਅ ਕਰਦੇ, ਜੇਕਰ ਕੋਈ ਆਪਣੇ ਵਿੱਚੋਂ ਫਸ ਵੀ ਗਿਆ, ਚਾਹੇ ਕੋਈ ਪੁਲਿਸ ਮੁਲਾਜ਼ਮ ਮਾਰਨਾ ਵੀ ਪੈ ਜੇ ਮਾਰ ਦਿਆਂਗੇ, ਔਰ ਜੇਕਰ ਕੋਈ ਫਸ ਵੀ ਗਿਆ ਤਾਂ ਪੰਜਾਬ ਦੀ ਕਸਟਡੀ ਚੋਂ ਭਜਾ ਕੇ ਲੈ ਕੇ ਜਾਵਾਂਗੇ। ਬਹੁਤ ਵੱਡੀ ਜੁਰਤ ਰੱਖੀ। ਔਰ ਫਿਰ ਜਦੋਂ ਉਹ ਦਾਖਲ ਹੁੰਦੇ ਆ, ਜੈਪਾਲ ਭੁੱਲਰ ਇੱਕ ਕਾਰ ਦੇ ਵਿੱਚ ਬਹਿ ਜਾਂਦਾ, ਤਾਂ ਬਾਕੀ ਦੇ ਸਾਥੀ ਅੰਦਰ ਦਾਖਲ ਹੋ ਜਾਂਦੇ, ਯਾਨੀ ਤਿੰਨ ਜਣੇ।
ਤਾਂ ਫਿਰ ਉਹਨਾਂ ਨੂੰ ਉਹ ਸਿੱਧੇ ਤੌਰ ਤੇ ਕਹੀਏ ਤਾਂ ਪਾਸਵਰਡ ਪੁੱਛਦੇ ਨੇ। ਜਿਹੜਾ ਬੈਂਕ ਮੈਨੇਜਰ ਸੀ ਉਹਨੂੰ ਪਾਸਵਰਡ ਪੁੱਛਦੇ ਵੀ ਇਹਨੂੰ ਖੋਲ, ਅਸੀਂ ਸਿਰਫ ਲੁੱਟ ਕਰਨ ਆਏ ਹਾਂ, ਅਸੀਂ ਚਲੇ ਜਾਵਾਂਗੇ, ਤੁਹਾਨੂੰ ਕੁਝ ਨਹੀਂ ਕਹਿੰਦੇ। ਉਹਨਾਂ ਨੂੰ ਬੰਨ ਕੇ ਤਕਰੀਬਨ ਤੇ ਉਹਨਾਂ ਨੂੰ ਤਾਲਾ ਲਾ ਕੇ ਗਾਇਬ ਹੋ ਜਾਂਦੇ, ਯਾਨੀ ਉੱਥੋਂ ਭੱਜ ਜਾਂਦੇ ਆ ਗੱਡੀ ਦੇ ਵਿੱਚ। ਤਾਂ ਫਿਰ ਇੱਕ ਸਾਥੀ ਨੂੰ ਇਹ ਰਸਤੇ ਦੇ ਵਿੱਚੋਂ ਉਤਾਰ ਦਿੰਦੇ ਨੇ। ਤੀਹ ਕਿਲੋ ਸੋਨਾ ਲੈ ਕੇ ਭੱਜਦੇ ਆ ਚਾਰ ਬੈਗ ਭਰ ਕੇ। ਇੱਕ ਸਾਥੀ ਨੂੰ ਉਹ ਰਸਤੇ ਦੇ ਵਿੱਚ ਉਤਾਰਦੇ ਆ ਕਿ ਪੁਲਿਸ ਦੱਸੀ ਕਦੋਂ ਕੁ ਆਉਂਦੀ ਹੈ, ਕਿੰਨੇ ਟਾਈਮ ਬਾਅਦ ਆਉਂਦੀ ਹੈ। ਜੈਪਾਲ ਭੁੱਲਰ ਦਾ ਦਿਮਾਗ ਬੜਾ ਤੇਜ਼ ਸੀ, ਉਹ ਐਡਾ ਤੇਜ਼ ਸੀ ਦਿਮਾਗ ਦਾ, ਇੱਕ ਤਾਂ ਫੋਨ ਨਹੀਂ ਰੱਖਦਾ ਸੀ, ਦੂਜੀ ਗੱਲ ਪਲੈਨਿੰਗ ਬੜੀ ਜ਼ਬਰਦਸਤ ਕੀਤੀ ਸੀ। ਜਦੋਂ ਉਹਨੇ ਇੱਕ ਸਾਥੀ ਨੂੰ ਉਤਾਰਿਆ, ਉਹਨੇ ਕੁਛ ਹੀ ਦੇਰ ਬਾਅਦ ਫੋਨ ਕੀਤਾ, ਕਹਿੰਦਾ ਤੁਹਾਡੇ ਜਾਣ ਤੋਂ ਬਾਅਦ ਤੁਰੰਤ ਪੁਲਿਸ ਆ ਗਈ ਸੀ। ਫੇਰ ਉਹ ਇੱਕ ਪਿੰਡ ਦੇ ਵਿੱਚ ਪਹੁੰਚਦੇ ਕਿਸੇ ਬੰਦੇ ਦੇ ਕੋਲੇ, ਉੱਥੇ ਠਹਿਰ ਜਾਂਦੇ ਆ ਤੇ ਉਸ ਤੋਂ ਬਾਅਦ ਕਹਾਣੀ ਸ਼ੁਰੂ ਹੋ ਜਾਂਦੀ ਹੈ ਭਾਈ ਅਮਰਪਾਲ ਸਿੰਘ ਦੇ ਨਾਲ ਜਿਹੜੇ ਸਾਡੇ ਲੋਕ ਜੋੜ ਰਹੇ ਨੇ ਕਿ ਜੈਪਾਲ ਭੁੱਲਰ ਆਏ ਸੀ, ਫਲਾਨਾ ਢਿੰਗੜਾ ਸੀ, ਪਰ ਅਮਰਪਾਲ ਸਿੰਘ ਦਾ ਹਾਲੇ ਤੱਕ ਕੋਈ ਐਸਾ ਖੁਲਾਸਾ ਤਾਂ ਨਹੀਂ ਹੋਇਆ। ਉਹ ਵਿਰੁੱਧ ਚੱਲ ਰਹੇ ਭਾਈ ਅਮਰਪਾਲ ਸਿੰਘ ਦੇ, ਕਹਿੰਦੇ ਜੈਪਾਲ ਭੁੱਲਰ ਦੇ ਨਾਲ ਉਹਦਾ ਹੱਥ ਹੈ। ਔਰ ਦੂਜੇ ਪਾਸੇ ਆ ਦੇਖ ਲਓ ਪੰਜਾਬ ਦੇ ਵਿੱਚ ਕਿਹੋ ਜਿਹੇ ਲੋਕ ਨੇ, ਕਹਿੰਦਾ ਸਰਬਜੀਤ ਸਿੰਘ ਖਾਲਸਾ ਭੁੱਕੀ ਦੇ ਮਤਲਬ ਬੋਰੀਆਂ ਭਰ ਕੇ ਰੱਖਦਾ ਜੀ, ਇਹ ਡੋਡੇ ਖਾਂਦਾ ਜੀ, ਇਹ ਭੁੱਕੀ ਖਾਂਦਾ। ਵੀ ਚਾਹੇ ਕੋਈ ਖਾਂਦਾ ਜਾਂ ਨਹੀਂ ਖਾਂਦਾ, ਸਵਾਲ ਇਹ ਨਹੀਂ ਹੁੰਦੇ, ਪੰਜਾਬ ਦੇ ਮੁੱਦਿਆਂ ਪ੍ਰਤੀ ਕਿਸੇ ਦਾ ਸਵਾਲ ਹੈ ਤਾਂ ਆਪਦੇ ਆਪ ਨੂੰ ਕਹਿੰਦੇ ਅਸੀਂ ਪ੍ਰਚਾਰਕ ਹੈ, ਸਿੱਖੀ ਦਾ ਪ੍ਰਚਾਰ ਕਰਦੇ ਤੇ ਹੈਗੇ ਤਾਂ ਗੋਲਕ ਚੋਰ ਆ, ਸਾਰੀ ਦੁਨੀਆ ਜਾਣਦੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਗਰੁੱਪਾਂ ਦੇ ਵਿੱਚ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।